ਸਟਾਰਟ। ਆਪਣੇ ਅੰਤਮ ਦੌਰ ਵੱਲ ਵਧ ਰਹੇ ਪੈਰਿਸ ਓਲੰਪਿਕ ਵਿੱਚ ਭਾਰਤ ਵੱਲੋਂ ਸੋਨੇ ਦੇ ਤਗਮੇ ਦੀ ਦਾਅਵੇਦਾਰ ਮਹਿਲਾ ਪਹਿਲਵਾਨ ਵਿਨੇਸ਼ ਫੋਗਾਟ ਨਾਲ ਕੁਸ਼ਤੀ ਦੇ ਮੈਦਾਨ ਵਿੱਚ ਜੋ ਕੁਝ ਹੋਇਆ, ਉਹ ਨਾ ਸਿਰਫ਼ ਦੇਸ਼-ਵਿਦੇਸ਼ ਦੇ ਇੱਕ ਸੌ ਚਾਲੀ ਕਰੋੜ ਤੋਂ ਵਧੇਰੇ ਭਾਰਤੀਆਂ ਦੀਆਂ ਇੱਛਾਵਾਂ ਉੱਤੇ ਪਾਣੀ ਫੇਰਨ ਵਾਲਾ ਹੈ, ਸਗੋਂ ਇਹ ਮਨੁੱਖੀ ਭਾਵਨਾਵਾਂ ਉੱਪਰ ਮਸ਼ੀਨ ਅਤੇ ਤਕਨੀਕੀ ਨਿਯਮਾਵਲੀ ਦਾ ਇੱਕ ਅਜਿਹਾ ਹਮਲਾ ਵੀ ਹੈ, ਜਿਸ ਦੇ ਦਰਦ ਦਾ ਅਹਿਸਾਸ ਚਿਰਾਂ ਤੱਕ ਬਣੇ ਰਹਿਣ ਦੀ ਸੰਭਾਵਨਾ ਹੈ। ਡੰਡੀ। ਇੱਕ ਹੀ ਦਿਨ ਵਿੱਚ ਤਿੰਨ-ਤਿੰਨ ਕੁਸ਼ਤੀ ਮੁਕਾਬਲੇ ਜਿੱਤ ਲੈਣ ਅਤੇ ਵੱਡੀਆਂ-ਵੱਡੀਆਂ ਮਹਿਲਾ ਪਹਿਲਵਾਨਾਂ ਦੀ ਪਲ ਭਰ ਵਿੱਚ ਪਿੱਠ ਲਗਾ ਦੇਣ ਵਾਲੀ ਵਿਨੇਸ਼ ਫੋਗਾਟ ਨੂੰ ਪਹਿਲਾਂ ਤੋਂ ਨਿਰਧਾਰਿਤ ਨਿਯਮਾਂ ਦੀ ਜ਼ਰਾ ਜਿੰਨੀ ਰੇਖਾ ਪਾਰ ਹੋ ਜਾਣ ਦੀ ਕੁਦਰਤੀ ਅਤੇ ਸਰੀਰਕ ਖਾਮੀ ਤਹਿਤ ਇੰਨੀ ਸਖ਼ਤ ਸਜ਼ਾ ਮਿਲੀ, ਮੰਨੋ ਜਿਵੇਂ ਉਸ ਕੋਲੋਂ ਹੁਣ ਤੱਕ ਜਿੱਤੇ ਗਏ ਸਾਰੇ ਤਗਮੇ ਖੋਹ ਲਏ ਗਏ ਹੋਣ। ਡੰਡੀ। ਸੱਚਮੁੱਚ ਇਹ ਇਨਸਾਨ ਦੁਆਰਾ ਬਣਾਏ ਗਏ ਨਿਯਮਾਂ ਦੁਆਰਾ ਮਾਨਵਤਾ ਦੇ ਅਪਮਾਨ ਵਰਗਾ ਫ਼ੈਸਲਾ ਹੈ। ਡੰਡੀ। ਬਿਨਾਂ ਸ਼ੱਕ ਨਿਯਮ ਅਤੇ ਕਾਇਦੇ ਕਾਨੂੰਨ ਇਸ ਲਈ ਬਣਾਏ ਜਾਂਦੇ ਹਨ ਤਾਂ ਕਿ ਸਮਾਜ, ਦੇਸ਼ ਅਤੇ ਦੁਨੀਆ ਵਿੱਚ ਤਰਤੀਬ ਅਤੇ ਤਹਿਜ਼ੀਬ ਬਣੀ ਰਹੇ, ਮਾਨਵੀ ਭਾਵਨਾਵਾਂ ਦੀ ਕਦਰ ਹੋਰ ਉੱਚੀ ਬਣੀ ਰਹੇ, ਪਰ ਇਸ ਲਈ ਤਰਕੀਬ ਦੀ ਵਰਤੋਂ ਵੀ ਓਨੀ ਹੀ ਜ਼ਰੂਰੀ ਹੁੰਦੀ ਹੈ। ਡੰਡੀ। ਇੱਕ ਮਹਿਲਾ ਪਹਿਲਵਾਨ ਆਪਣੇ ਸਰੀਰ ਦਾ ਇਕਲੌਤਾ ਇੱਕ ਸੌ ਗ੍ਰਾਮ ਵਜ਼ਨ ਘੱਟ ਕਰਨ ਲਈ ਪੂਰੀ ਰਾਤ ਜਾਗ ਕੇ ਨਿਯਮਾਂ ਦਾ ਇੱਕ ਦੁਖਦਾਈ ਅਤੇ ਤਰਾਸਦੀ ਭਰਿਆ ਦਰਦ ਸਹਿੰਦੀ ਰਹੀ, ਮਿਹਨਤ ਕਰਕੇ ਪਸੀਨਾ ਵਹਾਉਂਦੀ ਰਹੀ। ਡੰਡੀ। ਅਗਲੀ ਸਵੇਰ ਤਿੰਨ-ਤਿੰਨ ਪਹਿਲਵਾਨਾਂ ਨੂੰ ਪਟਕਣੀ ਦੇ ਕੇ ਸੋਨ ਤਗਮੇ ਲਈ ਆਪਣਾ ਨਿਸ਼ਾਨਾ ਵੀ ਸਾਧ ਲਿਆ, ਪਰ ਕਿਸਮਤ ਨੇ ਨਾ ਸਿਰਫ਼ ਵਿਨੇਸ਼ ਫੋਗਾਟ ਦੇ ਸੁਪਨੇ ਨੂੰ ਤੋੜ ਦਿੱਤਾ, ਸਗੋਂ ਦੇਸ਼ ਦੇ ਤਮਾਮ ਖੇਡ ਪ੍ਰੇਮੀਆਂ ਦੀਆਂ ਭਾਵਨਾਵਾਂ ਨੂੰ ਵੀ ਭਾਰੀ ਠੇਸ ਲੱਗੀ। ਡੰਡੀ। ਪੈਰਿਸ ਓਲੰਪਿਕ ਦੀ ਖੇਡ ਉਂਜ ਵੀ ਭਾਰਤ ਲਈ ਇੱਕ ਬੁਰੇ ਸੁਪਨੇ ਵਾਂਗ ਸਾਬਤ ਹੋਈ ਹੈ ਡੰਡੀ। ਟੋਕੀਓ ਓਲੰਪਿਕ ਵਿੱਚ ਭਾਵੇਂ ਵਿਨੇਸ਼ ਕੁਝ ਖਾਸ ਹਾਸਲ ਨਹੀਂ ਕਰ ਸਕੀ ਸੀ, ਪਰ ਨੇਜ਼ੇਬਾਜ਼ ਨੀਰਜ ਚੋਪੜਾ ਦੇ ਇਕਲੌਤੇ ਸੋਨ ਤਗਮੇ ਸਮੇਤ ਭਾਰਤ ਨੇ ਕੁੱਲ ਸੱਤ ਓਲੰਪਿਕ ਤਗਮੇ ਤਾਂ ਜ਼ਰੂਰ ਜਿੱਤੇ ਸਨ ਡੰਡੀ। ਇਸ ਵਾਰ ਦੀ ਤਸਵੀਰ ਵਿੱਚ ਇਨ੍ਹਾਂ ਸੱਤ ਤਗਮਿਆਂ ਵਿੱਚ ਵੱਡੀ ਕਮੀ ਹੋਈ ਨਜ਼ਰ ਆ ਰਹੀ ਸੀ ਡੰਡੀ। ਮਨੂ ਭਾਕਰ, ਸਰਬਜੋਤ ਸਿੰਘ, ਸਵਿਪਨਲ ਅਤੇ ਭਾਰਤੀ ਹਾਕੀ ਟੀਮ ਤੋਂ ਇਲਾਵਾ ਭਾਰਤੀ ਦਲ ਲਈ ਹਰ ਪਾਸੇ ਨਿਰਾਸ਼ਾ ਦਾ ਹਨੇਰਾ ਹੀ ਹੈ ਡੰਡੀ। ਅਜਿਹੇ ਵਿੱਚ ਇਕਲੌਤੀ ਖੁਸ਼ੀ ਦੀ ਕਿਰਨ ਵਿਨੇਸ਼ ਫੋਗਾਟ ਬਣਦੀ ਦਿਖਾਈ ਦੇ ਰਹੀ ਸੀ, ਪਰ ਪਹਿਲਵਾਨੀ ਨਿਯਮਾਂ ਦੀ ਅਚਾਨਕ ਚੱਲੀ ਹਨੇਰੀ ਨੇ ਦੇਸ਼ ਦੀ ਇਸ ਇੱਕ ਵੱਡੀ ਉਮੀਦ ਦੇ ਦੀਵੇ ਨੂੰ ਅਚਾਨਕ ਬੁਝਾ ਕੇ ਰੱਖ ਦਿੱਤਾ ਡੰਡੀ। ਵਿਨੇਸ਼ ਫੋਗਾਟ ਵੱਲੋਂ ਇਸ ਦੌਰ ਵਿੱਚ ਖੇਡੇ ਸਾਰੇ ਕੁਸ਼ਤੀ ਮੁਕਾਬਲੇ ਸੱਚਮੁੱਚ ਸੋਨ ਤਗਮੇ ਵੱਲ ਲੈ ਜਾਣ ਵਾਲੇ ਸਨ, ਪਰ ਉਸ ਦੀਆਂ ਆਪਣੀਆਂ ਭਰਪੂਰ ਅਤੇ ਤਮਾਮ ਕੋਸ਼ਿਸ਼ਾਂ ਦੇ ਬਾਵਜੂਦ ਇਹ ਅਣਹੋਣੀ ਵਾਪਰ ਕੇ ਰਹੀ ਡੰਡੀ।